ਫੜੇ ਗਏ ਜਵੰਦੇ ਦੇ ਦੋਸਤ, ਇੱਕ ਭੱਜਿਆ ਕੈਨੇਡਾ ਪਲਟੀ ਬਾਜੀ, ਤੀਜਾ ਚੱਕ ਲਿਆ ਪੁਲਿਸ ਨੇ। ਤੁਹਾਨੂੰ ਇਹ ਸੁਣ ਕੇ ਝਟਕਾ ਤਾਂ ਜ਼ਰੂਰ ਲੱਗਿਆ ਹੋਣਾ ਕਿ ਆਖਰਕਾਰ ਜਵੰਦੇ ਦੇ ਦੋਸਤ ਫੜੇ ਕਿਉਂ ਗਏ। ਤੁਹਾਡੇ ਮਨਾਂ ਦੇ ਵਿੱਚ ਇਹ ਸਵਾਲ ਤਾਂ ਜ਼ਰੂਰ ਹੋਣਾ ਕਿ ਆਖਰਕਾਰ ਅਜਿਹੀ ਕੀ ਗੱਲ ਹੋਈ ਕਿ ਜਵੰਦੇ ਦੇ ਦੋਸਤਾਂ ਨੂੰ ਪੁਲਸੀਆਂ ਨੇ ਚੱਕ ਲਿਆ। ਕੀ ਦੋਸਤਾਂ ਨੇ ਕੀਤੀ ਸੀ ਯਾਰ ਮਾਰ, ਕੀ ਯਾਰ ਹੀ ਬਣੇ ਦੁਸ਼ਮਣ, ਕੀ ਲਾਗ ਡਾਟ ਸੀ ਕਿ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਕਿ ਆਪਣਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ, ਆਪਣੇ ਘਰਵਾਲੀ ਦੇ ਸ਼ੌਂਕ ਪੂਰੇ ਕਰਦਾ ਸੀ, ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਦਾ ਸੀ। ਅੱਜ ਤੱਕ ਕਦੇ ਵੀ ਜਵੰਦੇ ਨੇ ਆਪਣੇ ਮੂੰਹੋਂ ਕਿਸੇ ਨੂੰ ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਕਿਹਾ, ਕਦੇ ਕਿਸੇ ਦੇ ਨਾਲ ਬੇਵਜ੍ਹਾ ਸਿੰਗ ਨਹੀਂ ਫਸਾਏ। ਕਿੰਨਾ ਸਟਰਗਲ ਕੀਤਾ, ਕਿੰਨੀ ਮਿਹਨਤ ਕੀਤੀ, ਪਹਿਲਾਂ ਯੂਨੀਵਰਸਿਟੀ ਟਾਈਮ, ਫਿਰ ਮਿਹਨਤ ਕੀਤੀ ਅਤੇ ਪੁਲਿਸ 'ਤੇ ਭਰਤੀ ਹੋਇਆ। ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਉਤਾਰ ਚੜ੍ਹਾਅ ਦੇਖੇ ਉਸਨੇ, ਕਿੰਨੀ ਮਿਹਨਤ ਦੇ ਨਾਲ ਕਲਾਕਾਰੀ ਤੱਕ ਪਹੁੰਚਿਆ। ਕਿਉਂ ਕਿਸੇ ਨੂੰ ਉਹ ਚੰਗਾ ਨਹੀਂ ਸੀ ਲੱਗਦਾ, ਕੀ ਕਾਰਨ ਸੀ? ਇੱਕ ਆਮ ਉਦਾਹਰਨ ਬਣੀ ਹੋਈ ਹੈ, ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਹੈ, ਚੜ੍ਹਾਈ ਕਰਦਾ ਹੈ, ਦੌਲਤ ਸ਼ੋਹਰਤ ਆਉਂਦੀ ਹੈ, ਤਾਂ ਸਾਰਿਆਂ ਤੋਂ ਪਹਿਲਾਂ ਉਸਦਾ ਕਰੀਬੀ ਹੀ ਸਭ ਤੋਂ ਵੱਡਾ ਉਸਦਾ ਦੁਸ਼ਮਣ ਬਣ ਜਾਂਦਾ ਹੈ, ਉਹੀ ਨੁਕਸਾਨ ਪਹੁੰਚਾਉਂਦਾ ਹੈ। ਤੇ ਇਹ ਆਪਾਂ ਆਪਣੀ ਅੱਖਾਂ ਨਾਲ ਵੀ ਦੇਖਿਆ ਕਿ ਜਦੋਂ ਦੋਸਤ ਦੁਸ਼ਮਣ ਬਣ ਜਾਵੇ ਤਾਂ ਸਭ ਤੋਂ ਭੈੜੀ ਦੁਸ਼ਮਣੀ ਉਸ ਦੋਸਤ ਦੀ ਹੀ ਹੁੰਦੀ ਹੈ, ਕਿਉਂਕਿ ਬੰਦਾ ਦੁਸ਼ਮਣ ਤੋਂ ਸੁਚੇਤ ਰਹਿੰਦਾ ਹੈ, ਧਿਆਨ ਰੱਖਦਾ ਹੈ ਤੇ ਦੋਸਤ ਜਿਹੜਾ ਹੈਗਾ ਉਸ ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਹੁੰਦਾ ਹੈ। ਇਕੱਠੇ ਬੈਠਦੇ ਉੱਠਦੇ ਨੇ, ਖਾਂਦੇ ਪੀਂਦੇ ਨੇ, ਭਰਾਵਾਂ ਵਾਲਾ ਪਿਆਰ ਹੁੰਦਾ ਹੈ। ਜੇਕਰ ਭਰਾਵਾਂ ਤੋਂ ਵੀ ਉੱਤੇ ਯਾਰੀ ਹੋਵੇ, ਇਕੱਠੇ ਘਰੇ ਰਹੇ ਹੋਣ, ਇਕੱਠੇ ਖਾਧਾ ਪੀਤਾ ਹੋਵੇ, ਤੁਹਾਡੇ ਸਾਹਾਂ ਨਾਲ ਉਸਨੇ ਸਾਹ ਲਿਆ ਹੋਵੇ, ਜਦੋਂ ਉਹੀ ਦੋਸਤ ਤੁਹਾਡਾ ਦੁਸ਼ਮਣ ਬਣਦਾ ਹੈ ਤਾਂ ਇਹ ਸਭ ਤੋਂ ਖਤਰਨਾਕ ਹੁੰਦਾ ਹੈ। ਤੇ ਆਪਾਂ ਸਾਰਿਆਂ ਨੇ ਦੇਖਿਆ ਅੰਤਿਮ ਸੰਸਕਾਰ ਵਾਲੇ ਦਿਨ ਰਾਜਵੀਰ ਜਵੰਦੇ ਦੇ ਦੋਸਤ ਜਿਹੜੇ ਕਿ ਕਲਾਕਾਰ ਸਾਥੀ ਸੀ, ਉਸਦੇ ਭਰਾ, ਉਹ ਪਹੁੰਚੇ। ਇੱਕ ਕਲਾਕਾਰ ਲਈ ਬਹੁਤ ਔਖਾ ਹੁੰਦਾ ਹੈ ਕਿ ਕਿਉਂਕਿ ਉਸਦੀ ਇੱਕ ਦਿਨ ਦੀ ਕਮਾਈ ਅਠਾਰਾਂ ਤੋਂ ਵੀਹ ਲੱਖ ਹੁੰਦੀ ਹੈ। ਉਹ ਆਪਣੇ ਪ੍ਰੋਗਰਾਮ ਛੱਡ ਕੇ ਉਸ ਤੋਂ ਕਿੰਨੇ ਘਰ ਚੱਲਦੇ ਆ, ਉਹ ਆਪਣੇ ਯਾਰ ਨੂੰ ਆਖਰੀ ਵਿਦਾਈ ਦੇਣ ਜ਼ਰੂਰ ਪਹੁੰਚੇ। ਆਪਾਂ ਸਾਰਿਆਂ ਨੇ ਦੇਖਿਆ ਕਿ ਜਵੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਚੰਗੇ ਦੋਸਤ ਬਣਾਏ, ਕਦੇ ਵੀ ਕਿਸੇ ਨੂੰ ਮਾੜੀ ਚੰਗੀ ਗੱਲ ਨਹੀਂ ਕਹੀ, ਕਦੇ ਕਿਸੇ ਨਾਲ ਵੀ ਕੋਈ ਕੰਟਰੋਵਰਸੀ ਨਹੀਂ ਹੋਈ। Rajvir Jawanda ਹਮੇਸ਼ਾ ਕਹਿੰਦਾ ਸੀ, ਪੈਸੇ ਨਾਲ ਕਦੇ ਵੀ ਤੁਹਾਡਾ ਪੇਟ ਨਹੀਂ ਭਰਨਾ, ਤੁਸੀਂ ਪੈਸਾ ਜ਼ਰੂਰ ਕਮਾਓ, ਆਪਣੇ ਬੱਚਿਆਂ ਲਈ ਵੀ ਛੱਡੋ, ਪਰ ਆਪਣੇ ਸ਼ੌਂਕ ਜ਼ਰੂਰ ਜ਼ਿੰਦਗੀ ਵਿੱਚ ਪੂਰੇ ਕਰੋ। ਤਾਂ ਹੀ Rajvir Jawanda ਮਹਿੰਗੇ ਮਹਿੰਗੇ ਬਾਈਕਾਂ ਦਾ ਸ਼ੌਕੀਨ ਸੀ। ਉਹ ਅਕਸਰ ਹੀ ਰਾਈਡਿੰਗ ਤੇ ਜਾਂਦਾ ਸੀ। ਆਪਾਂ ਵੇਖਿਆ ਕਿ ਜਿਸ ਬਾਈਕ ਤੇ ਉਸ ਦਾ ਐਕਸੀਡੈਂਟ ਹੋਇਆ, ਉਸ ਦੀ ਕੀਮਤ ਦੱਸੀ ਜਾ ਰਹੀ ਹੈ ਕਿ ਤਕਰੀਬਨ ਸਤਾਈ ਲੱਖ ਦੇ ਨੇੜੇ ਤੇੜੇ ਦੀ ਸੀ। ਪਰ ਕੀ ਜੇਕਰ ਇੱਕ ਦੋਸਤ ਤਰੱਕੀ ਕਰ ਜਾਵੇ ਤੇ ਦੂਜੇ ਦੋਸਤ ਨੂੰ ਇਹ ਨਹੀਂ ਚਾਹੀਦਾ ਕਿ ਉਹ ਉਸ ਦਾ ਦੁਸ਼ਮਣ ਬਣੇ, ਉਹ ਵੀ ਤਰੱਕੀ ਕਰੇ, ਮਿਹਨਤ ਕਰੇ ਤੇ ਕਾਮਯਾਬ ਹੋਵੇ। ਪਰ ਰਾਜਵੀਰ ਜਵੰਦੇ ਨੇ ਕਦੇ ਵੀ ਕਿਸੇ ਨੂੰ ਮਾੜਾ ਲਫ਼ਜ਼ ਨਹੀਂ ਬੋਲਿਆ ਸੀ ਤੇ ਨਾ ਹੀ ਉਹ ਕਦੇ ਕਿਸੇ ਦੀ ਤਰੱਕੀ ਨੂੰ ਦੇਖ ਕੇ ਸੜਿਆ ਸੀ। ਰਾਜਵੀਰ ਜਵੰਦੇ ਨੇ ਜ਼ਿੰਦਗੀ ਦੇ ਵਿੱਚ ਬੜੇ ਦੋਸਤ ਬਣਾਏ। ਕੰਵਰ ਗਰੇਵਾਲ, ਬਲਵਿੰਦਰ ਬਿੱਲਾ ਇੱਕ ਚੰਗੇ ਦੋਸਤ ਸੀ ਤੇ ਪਰਿਵਾਰ ਦਾ ਵੀ ਇਹੀ ਕਹਿਣਾ ਹੈ ਕਿ ਸਾਡੇ ਮੁੰਡੇ ਦੇ ਦੋਸਤ ਬੜੇ ਵਧੀਆ ਸੀ, ਉਹਨਾਂ ਵੱਲੋਂ ਵੀ ਕੋਈ ਅਜਿਹੀ ਬਿਆਨਬਾਜ਼ੀ ਨਹੀਂ ਆਈ। ਇਹ ਸਿਰਫ ਸੋਸ਼ਲ ਮੀਡੀਆ ਉੱਤੇ ਹੀ ਗੱਲਾਂ ਚੱਲ ਰਹੀਆਂ ਨੇ, ਪਰ ਪਰਿਵਾਰ ਦੇ ਵੱਲੋਂ ਹਲੇ ਤੱਕ ਕੋਈ ਵੀ ਬਿਆਨ ਨਹੀਂ ਆਇਆ। ਪਰ ਇਹ ਸੋਚਣ ਵਾਲੀ ਗੱਲ ਜ਼ਰੂਰ ਹੈ, ਜਿਹੜੇ ਉਸਦੇ ਦੋਸਤ ਉਸਦੇ ਨਾਲ ਰਾਈਡ ਤੇ ਨਿਕਲੇ ਸੀ, ਕਿ ਉਹਨਾਂ ਨੇ ਜਵੰਦੇ ਨੂੰ ਸਹੀ ਤਰੀਕੇ ਦੇ ਨਾਲ ਫਸਟ ਏਡ ਦਿੱਤਾ। ਪਰ ਜੇ ਕਿਸੇ ਨੇ ਕੋਈ ਗੱਦਾਰੀ ਕੀਤੀ ਹੈ ਤਾਂ ਉਸ ਨੂੰ ਉਹ ਬਣਦੀ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ। ਸੋਸ਼ਲ ਮੀਡੀਆ ਤੇ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਬਹੁਤ ਅਫਵਾਹਾਂ ਫੈਲਦੀਆਂ ਨੇ। ਜੇਕਰ ਇਹ ਇੱਕ ਅਫਵਾਹ ਹੈ ਤਾਂ ਇਸ ਗੱਲ ਤੇ ਜ਼ਿਆਦਾ ਅਮਲ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੋਸਤਾਂ ਦੇ ਵੀ ਪਰਿਵਾਰ ਨੇ ਤੇ ਨਾਲ ਉਹਨਾਂ ਨੂੰ ਵੀ ਬਹੁਤ ਦੁੱਖ ਹੈ, ਕਿਉਂਕਿ ਉਹਨਾਂ ਨੇ ਵੀ ਆਪਣਾ ਇੱਕ ਯਾਰ ਗਵਾਇਆ, ਇੱਕ ਦੋਸਤ ਗਵਾਇਆ। ਪਰ ਇਸ ਗੱਲ ਤੇ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਕਿ ਆਖਰਕਾਰ ਉੱਥੇ ਹੋਇਆ ਕੀ, ਇਹ ਐਕਸੀਡੈਂਟ ਕਿਵੇਂ ਹੋਇਆ। ਇਸ ਮਾਮਲੇ 'ਚ ਇਨਕੁਆਇਰੀ ਬਿਠਾਣੀ ਚਾਹੀਦੀ ਹੈ, ਤਫਤੀਸ਼ ਜ਼ਰੂਰ ਹੋਣੀ ਚਾਹੀਦੀ ਹੈ। ਸੋ ਦੋਸਤੋ, ਬਾਕੀ ਅਫਵਾਹਾਂ ਤੋਂ ਤੁਸੀਂ ਸੁਚੇਤ ਰਹਿਣਾ। ਤੇ ਨਾਲ ਦੀ ਨਾਲ ਇਹ ਵੀ ਆਖੇ ਜਾਂਦੇ ਨੇ ਕਿ ਰਾਜਵੀਰ ਜਵੰਦੇ ਦੀ ਪਤਨੀ ਲਾਈਵ ਹੋਈ, ਕੀਤੇ ਵੱਡੇ ਖੁਲਾਸੇ। ਸੋ ਅਜਿਹਾ ਕੁਝ ਵੀ ਨਹੀਂ, ਇੱਥੇ ਤੱਕ ਕਿ ਹਲੇ ਰਾਜਵੀਰ ਜਵੰਦੇ ਦੀ ਪਤਨੀ ਕੈਮਰੇ ਦੇ ਅੱਗੇ ਕਦੇ ਵੀ ਨਹੀਂ ਆਈ ਤੇ ਨਾ ਹੀ ਉਹ ਹੋਣਾ ਚਾਹੀਦੇ ਨੇ, ਕਿਉਂਕਿ ਉਹ ਇੱਕ ਇੱਜ਼ਤਦਾਰ ਪਰਿਵਾਰ ਹੈ। ਉਹ ਅਜਿਹੇ ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦੇ, ਆਪਣਾ ਫੇਸ ਕਵਰ ਕਰਕੇ ਰੱਖਦੇ ਨੇ। ਪਰ ਫਿਰ ਵੀ ਲੋਕੀ ਪਤਾ ਨਹੀਂ ਮੋਡਲਾਂ ਦੀਆਂ ਫੋਟੋਆਂ ਲਾ ਲਾ ਰਾਜਵੀਰ ਜਵੰਦੇ ਦੇ ਨਾਲ ਉਸ ਦੀ ਘਰਵਾਲੀ ਬਣਾਈ ਜਾ ਰਹੇ ਨੇ। ਇੱਕ ਤਾਂ ਉਹਨਾਂ ਨੂੰ ਬਹੁਤ ਵੱਡਾ ਦੁੱਖ ਲੱਗਿਆ, ਉਹਨਾਂ ਦਾ ਸਹਾਰਾ, ਇੱਕੋ ਇੱਕ ਸਹਾਰਾ ਉਹਨਾਂ ਨੂੰ ਛੱਡ ਕੇ ਚਲਾ ਗਿਆ ਤੇ ਲੋਕੀ ਸੋਸ਼ਲ ਮੀਡੀਆ ਤੇ ਬਕਵਾਸ ਕਰ ਰਹੇ ਨੇ ਅਤੇ ਨਾਲ ਮੋਡਲਾਂ ਦੀਆਂ ਫੋਟੋਆਂ ਲਾ ਕੇ ਜਵੰਦੇ ਦੀ ਪਤਨੀ ਬਣਾ ਰਹੇ ਨੇ, ਜੋ ਕਿ ਉਹ ਸਿਰਫ ਇੱਕ ਕਿਰਦਾਰ ਕਰਦਾ ਸੀ, ਇੱਕ ਕਰੈਕਟਰ ਸੀ ਉਹਨਾਂ ਦਾ। ਸੋ ਬਾਕੀ ਤੁਹਾਡਾ ਅਜਿਹੇ ਲੋਕਾਂ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।